ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਪ੍ਰੀਤ ਹੁਣਾਂ ਦੇ ਕੋਲ ਆਇਆ ਦੋਸਤੋ। ਪਿੱਛੇ ਜੇ ਵੀ ਦੋਸਤੋ ਆਪਾਂ ਅਪਡੇਟ ਪਾਈ ਸੀਗੀ ਇਸ ਘਰੋਂ, ਕੋਈ ਤਕਰੀਬਨ ਕੋਈ 5-6 ਦਿਨ, ਹਫ਼ਤਾ ਕੁ ਪਹਿਲਾਂ ਗੱਲ ਆ। ਉਹਦੇ ਵਿੱਚ ਆਪਾਂ ਤੁਹਾਨੂੰ ਵਹਿੜਾਂ ਦਿਖਾਈਆਂ ਸੀਗੀਆਂ, ਠੀਕ ਆ ਜੀ। ਸੇਲ ਪਰਚੇਜ ਦਾ ਖਾਸ ਤੌਰ ਤੇ ਕੰਮ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਜੇਕਰ ਗੱਲ ਕਰੀਏ ਤੇ 6 ਵਹਿੜਾਂ ਦਿਖਾਉਣੀਆਂ ਨੇ ਤੇ ਲਾਸਟ ਵਿੱਚ ਦੋਸਤੋ ਆਪਾਂ 2 ਮੱਝਾਂ ਤੁਹਾਨੂੰ ਦਿਖਾ ਦਾਂਗੇ, ਸੂਈਆਂ ਸਵਾਈਆਂ ਨੇ, ਬਿਲਕੁਲ ਤਾਜ਼ੀਆਂ ਸੱਜਰ। ਸੋ ਇਹਨਾਂ ਦੋਸਤੋ 8, 7, 8 ਨਗਾਂ ਦੀ ਡਿਟੇਲ ਵੀਰ ਗੁਰਪ੍ਰੀਤ ਤੋਂ ਆਪਾਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਪਿੰਡ ਲੋਹਕੇ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ। ਕੈਰੋਂ ਅੱਡੇ ਤੋਂ ਜਦੋਂ ਆਪਾਂ ਆਨੰਦਪੁਰ ਵਾਲੀ ਸੜਕ ਆਉਣੇ ਆ ਤੇ ਇਸੇ ਸੜਕ ਦੇ ਉੱਪਰ ਵੀਰ ਗੁਰਪ੍ਰੀਤ ਸਿੰਘ ਉਹਨਾਂ ਦੇ ਘਰ ਨੇ, ਬਾਹਰ ਖੇਤਾਂ ਦੇ ਵਿੱਚ ਬਾਈਕਾਂ। ਇੱਕ ਪਾਸੇ ਸਰਹਾਲੀ ਮੰਡ ਪਿੰਡ ਥੋੜੀ ਦੂਰੀ ਤੇ ਆ, ਨਿੱਕੀ ਸਰਹਾਲੀ ਮੰਡ, ਵੱਡੀ ਸਰਹਾਲੀ ਮੰਡ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਆਨੰਦਪੁਰ ਪਿੰਡ ਦੀ ਦੂਰੀ ਥੋੜੀ ਆ। ਕੈਰੋਂ ਲੋਹਕਾ, ਲੋਹਕੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਅੱਜ ਤਰੀਕ ਦੋਸਤੋ 22 ਸਤੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ, ਸਮਾਂ ਕੋਈ ਦੁਪਹਿਰ ਦੇ 12:30 ਵਜੇ ਦਾ। ਕਰਦੇ ਆ ਗੱਲਬਾਤ ਵੀਰ ਗੁਰਪ੍ਰੀਤ ਦੇ ਨਾਲ। ਵਹਿੜਾਂ ਦੋਸਤੋ 6 ਨੇ, ਜਿਨ੍ਹਾਂ ਦੇ ਵਿੱਚੋਂ 5 ਵਹਿੜਾਂ ਸੱਜਰ ਤਾਜ਼ੀਆਂ ਸੂਈਆਂ, ਇੱਕ ਬਿਨ ਬੱਚੇ ਤੋਂ ਆ, ਚੌਂ ਵਹਿੜਾਂ ਦੇ ਨਾਲ ਬੱਚੇ ਤੁਹਾਨੂੰ ਦਿਖਾ ਦਾਂਗੇ ਤੇ ਇੱਕ ਵਹਿੜ ਗੱਭਣ ਤਿਆਰੀ ਵਾਲੀ ਆ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ। ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਹੋਰ ਠੀਕ ਠਾਕ ਵੀਰੇ?
ਆਇਆਂ ਵੀਰ ਜੀ, welcome ਤੁਹਾਡਾ ਸਾਡੇ ਫਾਰਮ ਤੇ।
ਬਹੁਤ ਬਹੁਤ ਮਿਹਰਬਾਨੀ ਵੀਰ ਜੀ ਤੁਹਾਡੀ। ਅੱਛਾ ਵੀਰ ਗੁਰਪ੍ਰੀਤ, ਅੱਜ ਤੋਂ ਤਕਰੀਬਨ ਆਪਾਂ 5-7 ਦਿਨ ਪਹਿਲਾਂ ਇੱਕ ਅਪਡੇਟ ਦਿੱਤੀ ਸੀਗੀ, ਉਹਦੇ ਵੀ ਆਪਾਂ ਮੈਨੂੰ ਲੱਗਦਾ ਵੀ 2 4 3 4 ਨਗ ਪਾਏ ਸੀਗੇ, ਹੋ ਗਏ ਸੀ ਸੇਲ ਉਹ ਵੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਚਾਰ ਨਗ ਪਾਏ ਸੀ ਆਪਾਂ। ਬਿਲਕੁਲ ਹੋ ਗਏ ਜੀ।
ਅੱਜ ਆਪਣੇ ਕੋਲ ਵਹਿੜਾਂ ਜਿਹੜੀਆਂ ਆਈਆਂ ਨੇ ਚੰਗੀਆਂ ਸਾਫ਼ ਸੁਥਰੀਆਂ ਵੈਸੇ ਦਿਖਾਈ ਦੇ ਰਹੀਆਂ ਨੇ, ਦੁੱਧ ਦਵਾਦ ਵਾਲੀਆਂ ਵਹਿੜਾਂ ਨੇ ਚੰਗੀਆਂ।
ਹਾਂਜੀ, ਬਿਲਕੁਲ ਸਾਫ ਦੁੱਧ ਵਾਲੀਆਂ ਵੈੜਾਂ ਜੀ। ਹਾਂਜੀ, ਇੱਕ ਤਿਆਰ ਆ, ਉਹ ਵੀ ਚੰਗਾ ਰਿਕਾਰਡ ਕੱਢੂਗੀ ਦੁੱਧ।
ਓਕੇ, ਠੀਕ ਆ ਜੀ।
ਹਾਂਜੀ
ਤੇ ਜਿਹੜੀਆਂ ਵੀਰ ਸੂਈਆਂ ਆਪਣੇ ਕੋਲ ਮੰਨ ਲਓ ਵੀ 4-5 ਨਗ ਸੂਏ ਆ ਅੱਜ ਵਹਿੜਾਂ ਦੇ ਵਿੱਚ, ਤੇ ਸੱਜਰਾਂ ਦੇ ਵਿੱਚ ਹੀ ਆ, ਸੂਆ ਕਿੰਨੇ ਕਿੰਨੇ ਟਾਈਮ ਦਾ ਵੈਸੇ ਇਹਨਾਂ ਦਾ?
ਹਾਂਜੀ ਹਾਂਜੀ। ਇੱਕ ਤੇ ਵੀਰ ਜੀ ਪਹਿਲਣ ਆ, ਉਹ ਸੂਈ ਆ, ਉਹ ਕੋਈ ਹਫ਼ਤੇ ਦੇ ਲਾਗੇ ਬੰਨੇ।
ਓਕੇ, ਠੀਕ ਆ,
ਤੇ ਇੱਕ ਥੱਲੇ ਹੈਗਾ 16 ਕਿੱਲੋ ਦੁੱਧ, ਉਹ ਦੂਜਾ ਸੂਆ।
ਠੀਕ ਆ ਜੀ,
ਫਿਰ ਇੱਕ ਪਹਿਲਣ ਵੱਛੀ ਆ, ਛੋਟੇ ਮੁੱਲ 'ਚ ਆ, 10 ਕਿੱਲੋ ਦੁੱਧ ਥੱਲੇ।
ਠੀਕ ਆ ਜੀ, ਠੀਕ ਆ ਜੀ, ਬਿਲਕੁਲ।
ਤੇ ਇੱਕ ਸਿੰਗਾਂ ਵਾਲੀ ਆ ਚਿੱਟੀ। ਹਾਂਜੀ, ਜਾਇਜ਼ ਜਾਇਜ਼, ਜਿਵੇਂ ਦਾ ਡੰਗਰ ਉਵੇਂ ਦਾ ਮੁੱਲ ਹੋਵੇ।
ਤੇ ਰੇਟ ਪੜ ਤੇ ਵੈਸੇ ਜਾਇਜ਼ ਹੀ ਆ, ਬਿਲਕੁਲ ਉਹੋ ਜਿਹਾ ਮੁੱਲ।
ਹਾਂਜੀ
ਲੈ ਵੀ ਵੀਰ ਗੁਰਪ੍ਰੀਤ, ਨਾਲ ਦੀ ਨਾਲ ਹੀ ਸ਼ੁਰੂਆਤ ਕਰ ਲਾਂਗੇ ਆਪਾਂ। ਪਹਿਲੇ ਨੰਬਰ ਤੋਂ ਸਟਾਰਟਿੰਗ ਇਸੇ ਵੈੜ ਤੋਂ ਕਰਦੇ ਆ।
ਹਾਂਜੀ
ਇਹ ਕ੍ਰਾਸ ਅੰਗ ਦੇ ਵਿੱਚ ਵੈੜ ਆਪਣੇ ਕੋਲ ਜਿਹੜੀ ਫਸਟ ਨੰਬਰ ਤੇ ਖੜੀ ਆ।
ਹਾਂਜੀ ਹਾਂਜੀ।
ਸੂਆ ਦੱਸ ਦਈਏ ਇਹਨੂੰ, ਸਮਾਂ ਦੱਸ ਦਈਏ ਕਿੰਨਾ ਕੁ ਹੋ ਗਿਆ ਸੂਈ ਨੂੰ?
ਸੂਆ ਵੀਰ ਜੀ ਦੂਜਾ ਸੂਈ ਆ ਤੇ ਇਹਨੂੰ 12-13 ਦਿਨ ਸੂਈ ਨੂੰ ਹੋ ਗਏ।
ਹਾਂਜੀ,
ਉਹ ਵੱਛਾ ਇਹਦਾ ਡੱਬਾ।
ਠੀਕ ਆ ਜੀ,
ਹਾਂਜੀ, ਦੁੱਧ ਇਸ ਟਾਈਮ ਜਿਹੜਾ ਵੀਰ ਜੀ ਹੈਗਾ 16 ਲੀਟਰ ਕੰਡੇ ਵਾਲਾ ਵਾ, ਵਿਖਾਵਾ ਤੇ ਭਾਵੇਂ ਜ਼ਿਆਦਾ ਕਰੀ ਜਾਵੇ।
ਠੀਕ ਆ।
ਦੁੱਧ 20-22 ਕਿੱਲੋ ਕੱਲ੍ਹ ਹੀ ਲਿਆਂਦੀ ਆਪਾਂ, 4 ਦਿਨ ਸਾਂਭੀ ਤੇ ਚਵਾ ਦੂਗੀ।
16 ਕਿਲੋ ਹੁਣ ਮਤਲਬ ਕਿ 16 ਲੀਟਰ ਹੈਗਾ ਹੈ ਅੱਜ 10-12 ਕੁ ਦਿਨਾਂ ਦੀ ਸੂਈ।
ਹਾਂਜੀ, ਹੈਗਾ ਹੈਗਾ, ਗਰੰਟੀ ਆ ਕਿ। ਹਾਂਜੀ ਹਾਂਜੀ। ਤੇ ਬਾਕੀ ਇੱਕ ਨਾ ਵੀਰ ਜੀ, ਬਾਕੀ ਥਣ ਬਰਾਬਰ ਓਕੇ ਅਗਲਾ ਮਾੜਾ ਨਾ, ਅਗਲਾ ਥਣ ਸ਼ਰਲਾ ਮਾਰਦਾ ਵਾ।
ਠੀਕ ਆ ਜੀ, ਹਾਂਜੀ। ਅਗਲਾ ਥਣ ਬਹਿਣੀ ਬਾਈ ਵਾਲਾ।
ਹਾਂਜੀ, ਉਹ ਬਾਕੀ ਹਾਂਜੀ, ਬਾਕੀ ਦੁੱਧ ਓਕੇ ਆ, ਬਰਾਬਰ ਆ।
ਠੀਕ ਆ ਜੀ, ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਇੱਕ ਗੱਲ ਨੋਟ ਆਪਾਂ ਕਰਾ ਦਿੰਦੇ ਆ, ਠੀਕ ਹੈ ਜੀ। ਦੁੱਧ ਚੰਗਾ ਖਾਸਾ ਹੈ ਇਸ ਵੈੜ ਦੇ ਥੱਲੇ। ਤੇ ਇੱਕ ਵੀਰਾਂ ਦਾ ਵੀ ਜਿਹੜਾ ਸ਼ਰਲਾ ਫੁਹਾਰ ਜਿਹੜੀ ਦੋਸਤੋ ਮਾਰਦਾ ਥਣ, ਉਹ ਅਗਲਾ ਜਿਹੜਾ ਤੁਸੀਂ ਆ ਵੇਖ ਸਕਦੇ ਜੀ।
ਠੀਕ ਆ।
ਬੋਲਦੇ ਸਰ।
ਆਹ ਦੇਖੋ, ਠੀਕ ਆ, ਚਾਰੇ ਥਣ ਆ, ਵੈਸੇ ਸਪੇਸ ਸਪੂਸ ਚੰਗੀ ਆ ਤੇ ਥਣ ਮੁੱਠੀ ਆ। ਤੇ ਇਸ ਵਕਤ ਜਿਹੜਾ ਹੁਣ 16 ਕੁ ਕਿਲੋ ਤੇ ਚੱਲ ਰਹੀ ਹੈ ਜੀ।
ਹਾਂਜੀ ਹਾਂਜੀ, 16 15 ਦੀ ਤਾਂ ਨੈਟ ਗਰੰਟੀ ਆ ਨਾ ਭਾਵੇਂ।
ਵੀ ਕੋਈ ਵੀਰ ਮੰਨ ਲਓ ਵੀ ਤੁਹਾਡੇ ਨਾਲ ਆਨਲਾਈਨ ਵੀ ਸੌਦਾ ਕਰਦਾ ਤੇ 15 ਕਿਲੋ ਦੀ ਤਸੱਲੀ ਆ ਆਪਣੀ।
ਹਾਂ ਹਾਂਜੀ ਹਾਂਜੀ ਹਾਂਜੀ, ਤਸੱਲੀ।
ਠੀਕ ਆ ਜੀ। ਇੱਕ ਵਾਰ ਦੋਸਤੋ ਖੋਲ ਕੇ ਆਪਾਂ ਤੋੜ ਕੇ ਤੁਹਾਨੂੰ ਦਿਖਾਉਣੇ ਆ। ਪਲੀ ਸਾਂਭੀ ਚੰਗੀ ਆ, ਬਾਕੀ ਤੁਸੀਂ ਸਿਹਤ ਵੇਖ ਕੇ ਅੰਦਾਜ਼ਾ ਲਾ ਹੀ ਲੈਣਾ, ਠੀਕ ਆ ਜੀ। ਗੁੰਦੀ ਪਈ ਆ ਕਰਮਾਂ ਵਾਲੀ, ਜਿੱਡੀ ਵੀ ਆ ਵਜਨ ਲੋਡ ਦੇ ਵਿੱਚ ਆ। ਤੇ ਥੱਲਿਓ ਤੁਸੀਂ ਆ ਕਰੋ ਚੈੱਕ, ਠੀਕ ਆ। ਸੋ ਰੰਗ ਪ੍ਰਿੰਟ ਵੀ ਚੰਗਾ, ਡੱਬੀ ਆ, ਜਿੱਦਾਂ ਆਪਾਂ ਇੱਕ ਨਾਰਮਲ HF breed ਦੇ ਵਿੱਚ ਵਹਿੜਾਂ ਦੇਖਦੇ ਆ। ਸੋ ਡੱਬੀ ਵਹਿੜ ਆ, ਮਗਰ ਇਹਦੇ ਵੱਛਾ ਮੇਲ ਕਾਫ ਆ। ਸੋ 16 ਕੁ ਲੀਟਰ 15 ਕਿਲੋ ਮੰਨ ਕੇ ਮੇਰਾ ਭਰਾ ਕੋਈ ਵੀ 15 ਕੁ ਲੀਟਰ ਮੰਨ ਕੇ ਤੁਸੀਂ ਜਿਹੜਾ ਸੌਦਾ ਕਰ ਲਿਓ। ਆ ਦੇਖੋ ਜੀ,
ਬਾਕੀ ਚੋਣ ਵੀਰ ਜੀ ਬਹੁਤ ਠੰਡੀ ਆ, ਭਾਵੇਂ ਨਿਆਣਾ ਥੱਲੇ ਬਹਿ ਜੇ, ਜਿਸ ਤਰ੍ਹਾਂ ਮਰਜ਼ੀ, ਕੋਈ ਚੱਕਰ ਨਹੀਂ।
ਠੀਕ ਆ ਜੀ।
ਹਾਂਜੀ, ਇਹਦਾ ਬੱਚਾ ਉਹ ਬੱਚਾ, ਹਾਂਜੀ, ਉਹ ਨਾ ਥਾਂ ਉੱਥੇ ਉਹ
ਇਹਦਾ ਬੱਚਾ ਮਗਰ ਆ, ਵੱਛਾ ਆ ਡੱਬਾ। ਠੀਕ ਹੈ ਜੀ, ਠੀਕ ਹੈ ਜੀ।
ਠਾ ਦੇ ਸੈਲ, ਬੱਚੇ ਠਾ ਦੋ ਸਾਰੇ।
ਆਹ ਦੇਖੋ ਜੀ, ਆਹ ਬੱਚਾ, ਠੀਕ ਆ। ਆਹ ਠਾ ਦਿਓ ਮਾੜਾ, ਲਾ ਦਿਓ ਬੱਚੇ ਨੂੰ। ਲਓ ਜੀ, ਆਹ ਬੱਚਾ ਜੀ, ਠੀਕ ਹੈ। ਕੋਈ 10 12 ਕੁ ਦਿਨਾਂ ਦਾ, ਕੋਈ ਵੀਰ ਆਪਦੀ ਸਮਝ ਨਾਲ ਤੁਸੀਂ 12 ਕੁ ਦਿਨਾਂ ਦਾ, 13 ਕੁ ਦਿਨਾਂ ਦਾ ਇੱਥੇ ਆਈਡੀਆ ਮੰਨ ਲਿਓ, ਠੀਕ ਹੈ ਜੀ। ਆਹ ਬੱਚਾ। ਤੇ ਬਾਕੀ ਆਪਾਂ ਰੇਟ ਮੁੱਲ ਪੁੱਛ ਲੈਂਦੇ ਆ ਦੋਸਤੋ ਜਿੱਥੋਂ ਕੁ ਤੱਕ ਤੇ ਤੁਹਾਨੂੰ ਵੈੜ ਜਿਹੜੀ ਆ ਮਿਲ ਜੂਗੀ, ਬਣ ਜੇ ਜਿਹੜੀ ਯੈਸ ਨੂੰ, ਠੀਕ ਆ। ਅੱਛਾ ਗੁਰਪ੍ਰੀਤ ਵੀਰ, ਕੀ ਡਿਮਾਂਡ ਕਰਦੇ ਆ ਇਸ ਵੈੜ ਦੀ ਆਪਾਂ? ਹਾਂ ਨਾ
ਡਿਮਾਂਡ ਵੀਰ ਜੀ ਜੇ ਤੇ ਥਾਂ ਦਾ ਥੋੜੇ ਨਾ ਹੁੰਦਾ ਚੱਕਰ, ਫਿਰ ਤਾਂ ਵੇਟ 65 70 ਦੀ ਵਿਕਦੀ ਸੀ ਅੱਜ ਦੇ ਬਾਜ਼ਾਰ ਨਾਲ, ਪਰ ਆਪਾਂ ਹੁਣ ਲੈਣ ਦੇਣ ਜਾਇਜ਼ ਹੀ ਕਰਨਾ, 55,000 ਕਰਦੇ ਆ ਜੀ ਤੇ 52,000 ਦੀ ਹਾਂ ਨਾ ਹੋ ਜੂਗੀ।
ਆ। ਅੱਛਾ ਜੀ, ਹਾਂ, 52 ਦੀ, ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਮਾਨਤਾਨ ਹੋ ਜਾਊਗਾ ਵੀਰ ਭਰਾ ਦਾ।
ਲਓ ਦੋਸਤੋ, 52,000 ਦੀ ਇਹ ਤੁਹਾਨੂੰ ਹਾਂ ਨਾ ਜਿਹੜੀ ਮਿਲ ਜੂਗੀ।
ਹਾਂਜੀ,
ਸੋ 15 16 15 16 ਐਸਟੀਮੇਟ ਜਿਹੜਾ ਮੰਨ ਕੇ ਤੁਸੀਂ 20 ਕੁ ਲੀਟਰ ਵੀਰਾਂ ਦਾ ਵੀ ਦੁੱਧ ਬਾਹਰ ਚਵਾਊਗੀ, ਠੀਕ ਆ, 20 ਤੋਂ ਪਲੱਸ।
ਦੁੱਧ 20 22 ਕਰੂਗੀ ਜੀ, ਇੰਨਾ ਦੁੱਧ ਚਵਾ ਦੂ,
ਵੈਸੇ ਠੰਡੀ ਧੀਰੀ ਆ, ਸੀਲ ਸਾਊ ਆ, ਤੁਹਾਨੂੰ ਆ ਦਿਖਾਈ ਦਿੰਦੇ ਆਪਾਂ, ਚੰਗੀ ਆ, ਠੀਕ ਆ।
ਬਸ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਚੱਕਰੀ ਕੋਈ ਨਹੀਂ।
ਆਹ ਦੇਖੋ, ਠੀਕ ਆ ਜੀ, ਠੀਕ ਆ। ਅੱਗੇ ਵੀਰ ਗੁਰਪ੍ਰੀਤ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆਹ ਵੈੜ ਖੜੀ ਆ,
ਹਾਂਜੀ, ਇਹ ਵੀਰ ਜੀ ਤਿਆਰ ਹੈ, 2-4 ਦਿਨ ਲੈ ਜੂਗੀ।
ਗੱਭਣ ਆ ਕੀ ਹੈ।
ਹਾਂਜੀ, ਪਹਿਲਾ ਸੂਆ ਸੁਣੀ ਹੈ।
ਲਓ ਜੀ, ਪਲੂਣ ਪਹਿਲਾ ਸੂਆ ਦੋਸਤੋ ਇਸ ਵੈੜ ਨੇ ਸੂਣਾ, ਫਸਟ ਟਾਈਮਰ ਆ। ਸੋ ਛੜੀਆਂ ਛੁੜੀਆਂ ਤਾਂ ਬੰਨੀਆਂ ਨੇ ਦੋਸਤੋ, ਪਹਿਲਾ ਸੂਆ ਸੂਣਾ। ਕੱਲ ਨੂੰ ਕਿਸੇ ਵੀਰ ਨੇ ਵੰਗਾ ਜਾਂ ਰੱਸੀ ਗੇਜ ਉਹ ਪਾਉਣੀ ਸੌਖੀ ਰਹੂਗੀ ਤੁਹਾਨੂੰ, ਠੀਕ ਹੈ ਜੀ। ਕਿਸੇ ਵੀਰ ਨੇ ਵੰਗਾ ਪਾਉਣਾ ਉਹ ਜਿਹੜਾ ਸੌਖਾ ਰਹੂਗਾ। ਪਹਿਲਾ ਸੂਆ ਵੱਛੀ ਸੂਣੀ ਆ ਤੇ ਹੈ ਤਿਆਰੀ ਵਾਲੀ ਲੱਗਦੀ,
ਹਾਂਜੀ ਹਾਂਜੀ, ਤਿਆਰੀ ਬਸ 2-4 ਦਿਨ ਹੀ ਆ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਆਲਮੋਸਟ ਤਿਆਰੀ ਕੰਪਲੀਟ ਆ। ਹੋ ਜੇ ਨਾ ਹੋ ਜੇ ਤਾਂ ਪਸ਼ੂ ਕੋਈ ਦਿਹਾੜੀ ਡੰਗ ਕੱਢ ਵੀ ਜਾਵੇ, ਕੋਈ 2-3 ਦਿਨਾਂ ਤੱਕ ਜਿਹੜਾ ਸੂ ਪਊਗਾ, ਠੀਕ ਆ। ਸੋ ਹਵਾਨੇ ਚੱਡੇ ਦੀ ਤੁਸੀਂ ਵੇਖੋ, ਬਿਲਕੁਲ ਫਿਕਸ ਲੇਵਾ, ਸੋ ਥਣ ਚੰਗਾ, ਹੱਥੀ ਚਵਾਈ ਵਾਲਾ ਥਣ ਰਹੂਗਾ, ਪੂਰਾ ਮੁੱਠੀ ਮੁੱਠੀ ਥਣ ਤੇ ਕੱਦ ਵੀ ਚੰਗਾ, ਠੀਕ ਆ ਜੀ। ਵੈੜ ਦੀ ਕੱਦ ਦੀ ਗੱਲ ਕਰੀਏ, ਕੱਦ ਵੀ ਪੂਰਾ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਬਾਕੀ ਨਾਲ ਦੀ ਨਾਲ ਹੀ ਦੋਸਤੋ ਆਪਾਂ ਅਕਾਊਂਟ ਜਿਹੜਾ ਤੁਹਾਨੂੰ ਕੱਦ ਕਰਾ ਦਿੰਦੇ। ਕਈ ਵਾਰ ਵੀਰ ਦੂਰੋਂ ਨੇੜੇ ਆਉਂਦੇ ਆ, ਵੇਖ ਕੇ ਕਈ ਵਾਰ ਪਤਾ ਨਹੀਂ ਚੱਲਦਾ ਵੀ ਸਮੱਧਰ ਨਾ ਹੋਵੇ ਜਾਂ ਮੀਡੀਅਮ ਹਾਈਟ ਨਾ ਹੋਵੇ ਤੇ ਕੱਦ ਵੱਡਾ ਇਸ ਵੈੜ ਦਾ।
ਠੀਕ ਆ। ਅੱਛਾ ਵੀਰ ਗੁਰਪ੍ਰੀਤ, ਕਿਵੇਂ ਬਾਕੀ ਤਿੱਪਣ ਤੁੱਪਣ ਚੰਗੀ ਵੀਰ?
ਬਿਲਕੁਲ ਵੀਰ ਜੀ ਓਕੇ ਆ, ਬਾਕੀ ਵੀਰ ਭਰਾ ਦੀ ਤਸੱਲੀ ਕਰ ਸਕਦਾ ਜਿਵੇਂ ਮਰਜ਼ੀ।
ਹਾਂ, ਤਸੱਲੀ ਕਰਕੇ ਲੈ ਕੇ ਜਾਵੇ।
ਹਾਂਜੀ ਹਾਂਜੀ।
ਤੇ ਇਹ ਆਪਾਂ ਅੱਜ ਕਿੰਨੇ ਦੀ ਦੇ ਦਾਂਗੇ ਵੀਰ ਸੈਕਿੰਡ ਨੰਬਰ ਵਾਲੀ?
ਅੱਜ ਵੀਰ ਜੀ ਮੁੱਲ ਤੇ ਤਾਂ 80,000 ਰੁਪਏ ਕਰਦੇ ਆ, ਤੇ ਬਾਕੀ ਤੁਸੀਂ ਦੱਸ ਦਿਓ 75 ਦੀ ਦੇ ਦਈਏ।
ਹਾਂਜੀ, 75 ਦੀ।
ਹਾਂਜੀ,
ਹੋਰ ਵੀ ਹੋ ਜਾਊਗੀ ਲੈਸ ਤੇ ਹੋਰ ਕਰਦੇ ਆ ਜੀ।
ਕਰ ਦਾਂਗੇ ਜੀ, 2000 ਹੋਰ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਲੈ ਦੇ ਵੀਰਾਂ ਦਾ ਵੀ 75 ਆ, 2000 ਹੋਰ ਲੈਸ ਹੋ ਜਾਊਗੀ। ਸੋ ਵੱਡੀ ਇਹ ਵਹਿੜ ਆ, ਸੋ ਪਹਿਲਾ ਸੂਆ ਇਸ ਵਹਿੜ ਨੇ ਸੂਣਾ, ਠੀਕ ਆ ਜੀ। ਤੇ ਬਾਕੀ ਥਣਾ ਥੁਣਾ ਵਾਲੇ ਪਾਸਿਓਂ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਆਪਾਂ ਲਾਗਿਓਂ ਦਿਖਾ ਦਿੰਦੇ ਆ। ਗੋਲ ਗੋਲ ਬਹੁਤ ਕਾਇਮ ਆ, ਠੀਕ ਆ ਜੀ, ਮੋਟੇ ਥਣ ਆ। ਸੋ ਇਹੋ ਜਿਹੇ ਥਣ ਤੋਂ ਆਪਾਂ ਉਮੀਦ ਵੀ ਚੰਗੀ ਕਰ ਸਕਦੇ ਆ ਵੀ ਮੋਟੀ ਧਾਰ, ਸੋ ਪੋਲਾ ਚਵਾ ਰਹੂਗਾ, ਠੀਕ ਆ। ਤੇ 73,000 ਦੀ ਹੋ ਗਈ ਹੁਣ, 73 ਦੀ।
ਹਾਂਜੀ ਹਾਂਜੀ, ਕਰ ਦਾਂਗੇ ਮਾਨਤਾਨ ਥੋੜਾ ਬਹੁਤ।
ਬਾਕੀ ਫਿਰ ਵੀ ਆਏ ਗਏ ਤਾਂ ਕਰਦੇ ਆ ਜੀ, ਠੀਕ ਆ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਬਾਕੀ ਥਣ ਭਾਂਡਾ ਦੋਸਤੋ ਚੰਗਾ, ਸੋ ਪਸੰਦ ਆਊਗੀ ਜ਼ਰੂਰ ਤੁਸੀਂ ਖਰੀਦਦਾਰੀ ਕਰ ਲਿਓ। ਇੱਕ ਤੀਜੇ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਵੀਰ, ਪਹਿਲਾ ਸੂਆ,
ਇਹ ਵੀਰ ਜੀ ਪਹਿਲਾ ਸੂਆ ਹੀ ਸੂਈ ਆ। ਹਾਂਜੀ, ਇਹਨੂੰ ਕੋਈ ਹੋ ਗਿਆ 10-12 ਦਿਨ ਲਾ ਲਓ, ਇਹਨੂੰ ਵੀ ਇੰਨੇ ਕੁ ਹੋ ਹੀ ਗਏ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵੱਛਾ ਮਗਰ ਇਹਦੇ। ਹਾਂਜੀ,
ਹਰਪ੍ਰੀਤ ਵੀਰ ਮੈਨੂੰ ਐਨੂੰ ਹਿੱਕ ਦੀ ਮਾੜਾ ਜਿਹਾ। ਲਓ ਦੋਸਤੋ ਇਹ ਵੀ ਪਹਿਲਾ ਸੂਆ ਸੂਈ ਆ ਤੇ ਤਕਰੀਬਨ ਅੱਜ ਦਿਨ ਕਿੰਨੇ ਦੱਸੇ ਆ?
ਦਿਨ ਇਹਨੂੰ 10-12 ਹੋ ਗਏ।
10-12 ਕੁ ਹੋ ਗਏ ਆ,
ਹਾਂ, ਥੱਲੇ ਹੀ ਹੋਣਗੇ, ਚਲੋ ਇੱਕ ਦੋ ਦਿਨ ਉਧਰ ਦੀ।
ਕੋਈ 10 ਕੁ ਦੇ ਅੰਦਰ ਵਾਰੀ ਕੋਈ ਮੰਨ ਲੇ। ਤੇ ਇਸ ਵਕਤ ਦੁੱਧ ਵੀਰ ਕਿੰਨਾ ਹੋਊ ਇਹਦੇ ਥੱਲੇ?
ਦੁੱਧ ਵੀਰ ਜੀ ਥੱਲੇ ਆ ਟਾਈਮ 18 ਲੀਟਰ ਦੁੱਧ ਆ।
18 ਲੀਟਰ।
ਹਾਂਜੀ ਹਾਂਜੀ,
ਲਓ ਜੀ 18 ਲੀਟਰ ਮਿਲਕ ਕਪੈਸਿਟੀ ਆ। ਸੂਆ ਪਹਿਲਾ, ਇਹ ਵੀ ਕਰਮਾਂ ਵਾਲੀ ਸੂਈ ਆ, ਠੀਕ ਹੈ ਜੀ।
ਦੁੱਧ 20-22 ਚ ਵਾਧੂ।
ਠੀਕ ਹੈ ਜੀ। ਆਪ ਇਹ ਡੈਨਮਾਰਕ ਦੀ ਆ? ਠੀਕ ਹੈ ਜੀ। ਸੋ ਦੋਸਤੋ ਆਪ ਇਹ ਡੈਨਮਾਰਕ ਸੀਮਨ ਦੀ ਆ। ਆਹ ਫੇਸ ਕੁਆਲਿਟੀ ਤੋਂ ਤੁਸੀਂ ਵੇਖ ਕੇ ਇੱਕ ਜੱਜਮੈਂਟ ਕਰ ਹੀ ਲੈਣੀ ਆ, ਠੀਕ ਹੈ ਜੀ। ਬੋਦੀ ਵਾਲੀ ਵੱਛੀ ਤੇ ਸਟੇਟ ਪੜਾ, ਛੋਟਾ ਕੰਨ, ਠੀਕ ਹੈ ਜੀ। ਸੋ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਚੰਗਾ ਹੈ। ਸੋ 18 ਲੀਟਰ ਇਸ ਵਕਤ ਦੋਸਤੋ ਦੁੱਧ ਤੇ ਕਰਮਾਂ ਵਾਲੀ ਚੱਲਣ ਡਈ ਆ। ਦੁੱਧ ਵੀਰਾਂ ਦਾ ਵੀ 20 ਤੋਂ ਪਲੱਸ ਹੀ ਚੱਲੂਗੀ, ਜਿਹੋ ਜਿਹੇ ਅੱਗੇ ਦਿਨ ਆ ਜਾਣੇ ਆ। ਤੇ ਮਗਰ ਬੱਚਾ ਤੇ ਕੀ ਸੀ ਗੁਰਪ੍ਰੀਤ?
ਇਹ ਵੱਛਾ ਵੀਰ ਜੀ।
ਵੱਛਾ ਮਗਰ।
ਹਾਂਜੀ, ਆਓ ਵੱਛਾ।
ਲਓ ਜੀ ਮਗਰ ਇਹਦੇ ਵੱਛਾ, ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਤੇ ਹੁਣ ਵੈਸੇ ਦੋਸਤੋ ਇੱਕ ਵਾਰੀ ਤੁਹਾਨੂੰ ਆਪਾਂ ਸਮਾਂ ਫੇਰ ਨੋਟ ਕਰਾਉਣੇ ਆ, 12:30 ਵਜੇ ਦਾ ਸਮਾਂ। ਥੋੜੀ ਜਿਹੀ ਆਪਾਂ ਜਿਹੜੀ ਅਪਡੇਟ ਆ ਮਾਰਨਿੰਗ ਪਾਉਣੀ ਸੀਗੀ, ਤਾਂ ਥੋੜਾ ਜਿਹਾ ਕੁਵੇਲਾ ਹੋਣ ਕਰਕੇ ਇਹਨਾਂ ਵੀਰਾਂ ਨੂੰ ਕਹਿ ਦਿੱਤਾ ਗਿਆ ਸੀ ਵੀ ਚਵਾਈ ਜਿਹੜੀ ਕਰ ਲਓ। ਫਿਰ ਸਵੇਰ ਇਹਨਾਂ ਨੇ ਲੇਟ ਜਿਹੜੀ 7:30 8 ਵਜੇ ਚਵਾਈ ਆ ਉਹ ਕੀਤੀ ਆ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੁਣ ਜਿੰਨਾ ਪਸ਼ੂ ਬਣਿਆ ਥਣਿਆ ਉਹ ਤੁਸੀਂ ਆ ਦੇਖ ਰਹੇ ਜੇ। ਬਾਕੀ ਇੱਥੇ ਮੇਰਾ ਭਰਾ ਕੋਈ ਵੀ ਖਰੀਦਦਾਰ ਆਉਂਦਾ, ਦੋ ਟਾਈਮ ਚੋ ਕੇ ਆਪਣੀ ਬਣੇ ਥਣੇ ਬਿਲਕੁਲ ਟਾਈਮ ਤੋਂ ਟਾਈਮ ਆਪਣਾ ਪਸ਼ੂ ਤਸੱਲੀ ਕਰ ਲਿਓ, ਵੇਖ ਲਿਓ, ਠੀਕ ਆ, ਵੀ ਕਿੰਨਾ ਕੁ ਪਸ਼ੂ ਬਣਦਾ ਥਣ ਦਾ।
ਵੀਰ ਜੀ ਭਾਵੇਂ ਲੀਟਰ ਮਾਰ ਕੇ ਲੈ ਕੇ ਜਾਵੇ, ਕੋਈ ਗੱਲ ਨਹੀਂ।
ਠੀਕ ਹੈ ਜੀ,
ਤੇ ਬਹੁਤ ਵਧੀਆ ਚਵਾ, ਬਿਲਕੁਲ ਐ ਸਾਫ਼ ਆ।
ਇਹ ਨਾ ਤੁਹਾਨੂੰ ਉਡੀਕ ਕੇ ਸਵੇਰੇ ਪਹਿਲਾਂ ਤੁਸੀਂ 8 ਵਜੇ ਦਾ ਟਾਈਮ ਦਿੱਤਾ ਸੀ ਨਾ, ਹਾਂ ਫਿਰ ਚੋਲੀ ਆਈ, ਤੁਸੀਂ ਲੇਟ ਹੋ ਜਾਣਾ।
ਠੀਕ ਹੈ ਜੀ। ਹਾਂ ਹਾਂ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂ, ਲੇਟ ਹੀ ਚੋਈ, 8 ਵਜੇ ਦੀ ਚਵਾਈ ਹੋਈ ਹੈ। ਹਾਂਜੀ
ਉਹ ਤੁਹਾਨੂੰ ਵਿੱਚੇ ਨੋਟ ਕਰਾ ਦਿੱਤਾ ਆਪਾਂ ਤੁਹਾਨੂੰ ਵੀ ਲੇਟ ਚਵਾਈ ਹੋਈ ਹੈ, ਠੀਕ ਆ।
ਹਾਂਜੀ
ਅਪਡੇਟ ਜਿਹੜੀ ਆਪਾਂ ਇਹ 9 ਵਜੇ ਅੱਜ ਵੀਡੀਓ ਸ਼ੂਟ ਕਰਨੀ ਸੀ, 8-9 ਵਜੇ, ਉਹਦੇ ਕਰਕੇ ਥੋੜਾ ਕਿਤੇ ਨਾ ਕਿਤੇ ਦੇਰੀ ਹੋ ਗਈ ਤੇ ਫਿਰ ਵੀਰਾਂ ਨੂੰ ਕਿਹਾ ਸੀ ਵੀ ਆਪਾਂ ਚਵਾਈ ਕਰ ਲਓ, ਠੀਕ ਆ। ਫਿਰ ਇਹਨਾਂ ਨੇ ਚਵਾਈ ਕਾਫੀ ਕਰ ਲਈ ਆ, ਅੱਧਿਓਂ ਵੱਧ ਜਿਹੜੀ ਜ਼ਿਆਦਾ ਚਵਾਈ ਕਰ ਲਈ ਸੀਗੀ ਵੀ ਪਸ਼ੂ ਜਿਹੜਾ ਬਣਿਆ ਥਣਿਆ ਵੀ ਕਿਸੇ ਵੀਰ ਨੂੰ ਵਿਖਾਉਣਾ ਹੁੰਦਾ।
ਅੱਛਾ ਵੀਰ ਗੁਰਪ੍ਰੀਤ, ਇਹਦੀ ਫਿਰ ਡਿਮਾਂਡ ਕੀ ਕਰਦੇ ਜੇ?
ਇਹਦੀ ਡਿਮਾਂਡ ਵੀਰ ਜੀ 82,000 ਰੁਪਈਆ ਵਾ ਤੇ ਬਾਕੀ ਲੈਸ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ, 82 ਦੇ ਵਿੱਚੋਂ
ਹਾਂਜੀ, 76 ਦੀ ਦੇ ਦਾਂਗੇ ਜੀ।
ਇੱਕੋ ਇੱਕ ਆਪਾਂ ਰਾਹ ਸਿਰ ਵਾਲੀ ਗੱਲ ਕਰਿਆ ਕਰਨੀ ਵੀਰ ਗੁਰਪ੍ਰੀਤ, ਜਿੱਥੋਂ ਵਿੱਚੋਂ 100-200 ਰੁਪਏ ਛੋੜ ਕੇ ਪੈ ਰਹਿ ਗਏ।
ਤੁਸੀਂ ਵੀਰ ਜੀ ਦੱਸੋ ਕਿੰਨੇ ਦੀ ਦੇ ਦਈਏ, ਕਰ ਲਓ ਆਪੇ।
ਦੇ ਦਿਓ, ਕਰ ਦਿਓ 75 ਦੇ ਵਿੱਚੋਂ ਵੀ, 75 ਦੇ ਵਿੱਚੋਂ ਉਹਦੇ ਮਾਨਤਾਨ।
75 ਨੂੰ 1000 ਛੱਡ ਦਾਂਗੇ।
ਚਲੋ ਛੱਡ ਦਿਆ ਜੀ।
ਹਾਂ, ਛੱਡ ਦਾਂ।
ਲਓ ਜੀ, ਸੋ 75,000 ਦੇ ਵਿੱਚੋਂ ਵੀ ਦੋਸਤੋ ਵੀਰ ਗੁਰਪ੍ਰੀਤ ਕਹਿੰਦਾ ਵੀ ਆਪਾਂ 1000 ਛੱਡ ਦਿਆਂਗੇ। ਮਗਰ ਬੱਚਾ ਸੀ ਨਾ ਇਹਦੇ?
ਹਾਂਜੀ, ਵੱਛਾ ਇਹਦੇ ਆਹ ਵੱਛਾ।
ਠੀਕ ਆ ਜੀ। ਬੱਚਾ ਕਿਹੜਾ ਸੀਗਾ? ਆਹ ਡੱਬਾ, ਇੱਕ ਮਿੰਟ ਆਪਾਂ ਵਿਖਾ ਦਈਏ ਬੱਚਾ। ਲਓ ਜੀ, ਆਹ ਬੱਚਾ ਕਰੋ ਚੈੱਕ, ਠੀਕ ਆ ਜੀ। ਆਹ ਬੱਚਾ, ਠੀਕ ਆ, ਕੋਈ 10 ਦਿਨਾਂ ਦੇ ਬਿਲਕੁਲ ਵਿੱਚ ਵਿੱਚ ਹੀ ਸੂਆ। ਬਾਕੀ ਬੱਚਾ ਵੇਖ ਕੇ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਆ ਜੀ। ਸੋ ਡੱਬਾ ਬੱਚਾ ਮਗਰ ਮੂੰਹੋਂ, ਠੀਕ ਆ।
ਬਾਕੀ 6 ਦੰਦ ਆ ਜੀ ਵੀਰ ਜੀ। ਹਾਂਜੀ
ਕੰਨੀਆਂ ਖਲੋਤੀਆਂ ਨੇ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਕੰਨੀਆਂ ਖਲੋਤੀਆਂ ਨੇ, ਮੂੰਹੋਂ ਦੰਦੀ 6 ਦੰਦ ਆ, ਠੀਕ ਆ। ਇਹ ਵੀ ਤੁਸੀਂ ਨਾਲ ਦੀ ਨਾਲ ਹੀ ਨੋਟ ਕਰ ਲਿਓ। ਬਾਕੀ ਥਣ ਹੱਥੀ ਚਵਾਈ ਵਾਲਾ, ਉਹਦੇ ਵਿੱਚ ਕੋਈ ਮੇਰਾ ਵੀਰ ਦੂਰੋਂ ਨੇੜਿਓਂ ਤੁਸੀਂ ਆਉਂਦੇ ਹੋ, ਇੱਕ ਜ਼ਰੂਰ, ਠੀਕ ਆ ਜੀ, ਆਈਡੀਏ ਤੇ ਆਇਆ ਕਰੋ ਵੀ ਜੋ ਆਪਾਂ ਤੁਹਾਨੂੰ ਚੀਜ਼ ਦੱਸ ਦਿੰਦੇ ਆ। ਪੂਰਾ ਮੁੱਠੀ ਥਣ ਹੱਥੀ ਚਵਾਈ ਵਾਲਾ, ਸੋ ਸਪੇਸ ਸਪੂਸ ਆਪਸੀ ਥਣਾਂ ਦੀ ਚੰਗੀ ਆ, ਠੀਕ ਆ ਜੀ। ਇੱਧਰ ਗੁਰਪ੍ਰੀਤ ਆਪਣੇ ਕੋਲ ਜਿਹੜੀ ਚੌਥੇ ਨੰਬਰ ਤੇ ਇਹ ਵੱਛੀ ਆ ਗਈ ਵੀਰ।
ਹਾਂਜੀ ਹਾਂਜੀ, ਇਹ ਵੀਰ ਜੀ ਛੋਟਾ ਭਾਈ ਆ।
ਅੱਛਾ ਜੀ,
ਹਾਂਜੀ, ਇਹ ਹੈਗਾ ਜੀ ਕੋਈ 9 ਲੀਟਰ ਦੁੱਧ ਇਸ ਟਾਈਮ ਤੇ 8 ਦਿਨਾਂ ਦੀ ਸੂਈ ਜੀ।
ਆਹ 8 ਕੁ ਦਿਨਾਂ ਦੀ ਸੂਈ ਆ।
ਹਾਂਜੀ, ਠੰਡੀ ਧੀਰੀ ਬਹੁਤ ਹੈ, ਜਦੋਂ ਮਰਜ਼ੀ ਕੋਈ ਚੱਕਰ ਹੀ ਨਹੀਂ।
ਲਓ ਜੀ, 9 ਕਿਲੋ ਦੁੱਧ, 8 ਦਿਨਾਂ ਦਾ ਸੂਆ ਦੋਸਤੋ, 8 ਦਿਨਾਂ ਦੀ ਸੂਈ ਹੈ।
ਹਾਂਜੀ,
ਸੂਆ ਪਹਿਲਾਂ ਕਿ ਦੂਜੇ?
ਪਹਿਲਾਂ ਸੂਆ ਪਹਿਲਾਂ।
ਪਹਿਲਣ ਵੱਛੀ।
ਹਾਂਜੀ,
ਲਓ ਵੀ ਪਹਿਲਾ ਸੂਆ, ਇਹਦੇ ਮਗਰ ਬੱਚਾ ਕੀ ਵੀਰੇ?
ਵੱਛਾ ਜੀ ਇਹਦੇ ਮਗਰ,
ਲਓ ਦੋਸਤੋ, ਮਗਰ ਬੱਚਾ ਇਹਦੇ। ਬਾਕੀ ਸਪੇਸ ਵੇਖੋ ਤੁਸੀਂ, ਨਖੇੜ ਕਾਫੀ ਵਧੀਆ, ਠੀਕ ਹੈ ਜੀ।
ਚੋਣ ਬਹੁਤ ਚੰਗੀ। ਹਾਂਜੀ
ਰੈਫਰੈਂਸ ਵਿੱਚ ਵੇਖੀ ਆਪਾਂ ਕਾਫੀ ਜ਼ਿਆਦਾ ਆਪਸੀ ਥਣਾਂ ਦੇ ਵਿੱਚ ਹੈਗਾ। ਸੋ ਚਾਰੇ ਥਣਾਂ ਵੈਸੇ ਚੋਣ ਚਾਣ ਚੰਗੀ ਦੱਸ ਰਿਹਾ ਵੀਰ। 8 ਦਿਨਾਂ ਦੀ ਸੂਈ ਆ, 9 ਕਿਲੋ ਦੁੱਧ। ਲਓ ਵੀ ਕਰੋ ਚੈੱਕ, ਮਗਰ ਬੱਚਾ ਹੀ ਨਾ ਇਹਦੇ, ਠੀਕ ਹੈ।
ਹਾਂਜੀ, ਵੱਛਾ ਇਹਦੇ ਮਗਰ।
ਲਓ ਜੀ, ਕੱਢ ਕੇ ਵੀਰ ਬਾਹਰ ਦਿਖਾਈਏ। ਇਹਦੇ ਮਗਰ ਵੀ ਕਿਸਾਨ ਵੀਰੋ ਬੱਚਾ ਮੇਲ ਕਾਫੀ ਆ। ਸੋ ਚਵਾ ਪਸਮਾ ਦੀ ਇਹ ਵੀ ਚੰਗੀ ਦੱਸ ਰਹੇ ਨੇ, ਠੀਕ ਹੈ ਜੀ। ਸੋ ਪਸ਼ੂ ਜਿਹੜੇ ਸੂਏ ਸਵਾਏ ਆ, ਉਹਨਾਂ ਦੀ ਤਸੱਲੀ ਹਰ ਵੀਰ ਨੇ ਇੱਥੇ ਆਣ ਕੇ ਇੱਕ ਟਾਈਮ, ਬੇਸ਼ੱਕ ਦੋ ਟਾਈਮ ਆਣ ਕੇ ਕਰ ਹੀ ਲੈਣੀ ਹੁੰਦੀ ਆ। ਸੋ 9 ਕਿਲੋ ਦੁੱਧ, 8 ਦਿਨਾਂ ਦਾ ਸੂਆ। ਸੋ ਪਹਿਲਾ ਸੂਆ ਇਹ ਵੱਛੀ ਸੂਈ ਆ, ਠੀਕ ਹੈ। ਤੇ ਰੇਟ ਪੜਤੇ ਦੀ ਗੱਲ ਕਰੀਏ, ਜਿਹੜਾ ਬਿਲਕੁਲ ਵਾਜਬ ਤੇ ਜਾਇਜ਼ ਰੇਟ ਰਹੂਗਾ, ਠੀਕ ਆ ਜੀ, ਕਿਉਂਕਿ ਥੋੜੇ ਪੈਸੇ ਖਰਚ ਕਰਨ ਵਾਲੇ ਵੀਰ ਵੀ ਹੁੰਦੇ ਆ, ਠੀਕ ਆ ਜੀ। ਸੋ ਨਾਰਮਲੀ ਹਰ ਇੱਕ ਵੀਰ ਨੇ ਘਰ ਦਾ ਗੁਜ਼ਾਰਾ ਕਰਨਾ, ਡੰਗਾ ਵੀ ਚਲਾਉਣਾ, ਤੇ ਥੋੜੇ ਪੈਸੇ ਖਰਚ ਕਰਨੇ ਆ ਜਿਹੜੇ ਭਰਾ ਨੇ, ਉਹਦੇ ਲਈ ਤਕਰੀਬਨ ਹਰ ਕਪੂਰ ਦੇ ਵਿੱਚ ਕੋਈ ਇੱਕ ਦੋ ਨਗ ਜਿਹੜੇ ਵਪਾਰੀ ਵੀਰ ਰੱਖਦੇ ਆ, ਠੀਕ ਆ ਜੀ। ਆ ਲਿਓ ਕੋਈ ਨੀ। ਅੱਛਾ ਗੁਰਪ੍ਰੀਤ, ਤੇ ਥੱਲੇ ਹੁਣ 9 ਕਿਲੋ ਦੁੱਧ ਆ।
ਹਾਂਜੀ, 9 ਕਿਲੋ ਦੁੱਧ ਹੈ ਜੀ।
ਇਹ ਦੇ ਦਾਂਗੇ ਕਿੰਨੇ ਦੀ?
ਇਹ ਦੇ ਦਈਏ ਵੀਰ ਜੀ 38,000 ਦੀ, 2 ਘੱਟ 40।
38,000 ਦੀ। ਆਹ
ਤੇ ਬਾਕੀ ਕਰ ਦਈਏ ਮਾਨ ਤਾਨ ਥੋੜਾ ਬਹੁਤਾ ਕਰ ਦਾਂਗੇ,
ਲੈਸ ਲੂਸ ਕਰਕੇ ਹਾਂ ਨਾ ਜੀ ਵਾਲੀ ਗੱਲਬਾਤ।
35 ਦੀ ਦੇ ਦਾਂਗੇ ਜੀ।
35 ਦੀ, ਵੱਛਾ ਮਗਰ।
ਹਾਂਜੀ, ਵੱਛਾ ਮਗਰ।
ਠੀਕ ਆ ਜੀ। ਤਾਂ ਦੋਸਤੋ
ਹਾਂਜੀ, ਹੋਰ ਦੋ ਛੱਡ ਦਾਂਗੇ ਜੀ, 33,000 ਦੀ ਦੇ ਦਾਂਗੇ, ਕੋਈ ਗੱਲ ਨਹੀਂ ਜੀ ਕੋਈ।
33 ਦੀ। ਲਓ ਵੀ 33,000 ਦੀ ਕਿਸਾਨ ਵੀਰੋ ਇਹ ਜਿਹੜੀ ਤੁਹਾਨੂੰ ਮਿਲ ਜੂਗੀ। 9 ਕਿਲੋ ਦੁੱਧ, 8 ਹੱਦ 10 ਦਿਨਾਂ ਦੇ ਅੰਦਰ ਅੰਦਰ ਸੂਆ, ਠੀਕ ਆ, ਮਗਰ ਵੱਛਾ। ਤੇ ਚੋਣ ਚਾਣ ਵੀਰ ਗੁਰਪ੍ਰੀਤ ਕਿਸੇ ਰਕਮ ਦੀ?
ਬਿਲਕੁਲ ਓਕੇ, ਭਾਵੇਂ ਇਹਨੂੰ ਵੰਗਾ ਪਾ ਲਈਏ ਭਾਵੇਂ ਨਾ ਪਾ ਲਈਏ, ਇਹਨੇ ਲੱਤ ਪੁੱਟਣੀ ਜਦੋਂ ਚੋਣ ਲੱਗ ਪਏ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ, ਮੈਲਾ ਮਾਰਨ ਲੱਗ ਪਈ ਕੱਲ ਦੀ। ਹਾਂਜੀ, ਮੈਲੇ ਤੇ ਆ ਗਈ। ਦੁੱਧ ਵਾਜੂ 10 ਕਿੱਲੋ ਦੁੱਧ ਚਵਾ ਦੂਗੀ।
ਲਓ ਜੀ, ਇੱਕ ਦੋਸਤੋ ਇਧਰ ਤੁਹਾਨੂੰ ਆਪਾਂ ਲੰਡੀ ਇੱਕ ਵਹਿੜ ਦਿਖਾਉਣੇ ਆ, ਸਿੰਗਾਂ ਵਾਲੀ ਆ। ਇਹ ਜ਼ਿਕਰ ਕੀਤਾ ਸੀ ਆਪਾਂ ਸਟਾਰਟਿੰਗ ਤੋਂ ਵੀ ਸਿੰਗਾਂ ਵਾਲੀ ਵਹਿੜ ਤੁਹਾਨੂੰ ਦਿਖਾ ਦਾਂਗੇ।
ਇਹ ਹੈਗੀ ਤੇ ਵੀਰ ਜੀ ਉਸ ਤਰ੍ਹਾਂ ਗਾਂ, ਪਰ ਹੈਗੀ ਮਾਝੀ ਆ।
ਅੱਛਾ, ਇਹ ਵੀ ਸੂਈ ਹੈ?
ਹਾਂਜੀ, ਦੁੱਧ ਵੀ ਇਹਦਾ। ਹਾਂਜੀ, ਸੂਈ ਹੈ ਵੀ, 8 ਕੁ ਦਿਨਾਂ ਦੀ ਸੂਈ ਹੈ ਵੀ।
ਅੱਛਾ ਅੱਛਾ, 8 ਕੁ ਦਿਨਾਂ ਦੀ ਸੂਈ ਆ, ਮਗਰ ਆ ਗਿਆ ਗਿਰ ਦੇ ਵਿੱਚ, ਸਾਹੀਵਾਲ ਦੇ ਵਿੱਚ ਬੱਚਾ ਆ ਗਿਆ।
ਹਾਂਜੀ, ਆ ਬੱਚਾ ਇਹਦਾ, ਆਹ ਬੱਚਾ
ਬੱਚਾ ਕਿ ਬੱਚੀ ਹੈ?
ਬੱਚਾ ਬੱਚਾ।
ਅੱਛਾ ਅੱਛਾ। ਲਓ ਜੀ, ਆਹ ਬੱਚਾ ਕੋਈ 8-10 ਦਿਨਾਂ ਦੇ ਦੌਰਾਨ ਇਹਦਾ ਸੂਆ। ਲੈ ਵੀ ਵੀਰ ਗੁਰਪ੍ਰੀਤ, ਰੰਗ ਵਾਈਟ ਆ ਤੇ ਕ੍ਰਾਸ ਜਿਹਾ ਆਂਗਾ, ਜਿਵੇਂ ਆਪਾਂ ਹਮੇਸ਼ਾ ਕਹਿੰਦੇ ਵੀ ਇਹਨਾਂ ਵਹਿੜਾਂ ਦਾ ਦੁੱਧ ਵੀ ਚੰਗਾ ਸੰਘਣਾ ਹੁੰਦਾ ਆ, ਮੱਝਾਂ ਦੇ ਬਰਾਬਰ ਹੀ ਆ ਫਿਰ
ਹਾਂਜੀ ਹਾਂਜੀ ਹਾਂਜੀ, ਚੰਗਾ ਚਿੱਟਾ ਵਾ ਦੁੱਧ ਵੀਰ ਜੀ। ਠੰਡੀ ਧੀਰੀ ਬੜੀ, ਵੰਗਾ ਵੀ ਨਹੀਂ ਲੋੜ, ਜਿਸ ਤਰ੍ਹਾਂ ਮਰਜ਼ੀ ਬਹਿ ਕੇ ਚਲੋ।
ਇਸੇ ਤਰ੍ਹਾਂ ਹੀ।
ਹਾਂਜੀ, ਇਸੇ
ਇਸ ਵਕਤ ਕਿੰਨਾ ਚਵਾਵਾਂਗੇ ਆਪਾਂ?
ਤਰ੍ਹਾਂ। ਇਸ ਟਾਈਮ 13 ਲੀਟਰ ਦੁੱਧ, ਪਰ 12 ਦੀ ਆਪਾਂ ਗਰੰਟੀ ਦੇ ਦਾਂਗੇ, ਭਾਵੇਂ ਕੋਈ ਵੀਰ ਕੰਡੇ ਤੇ ਚਾੜ ਲੇ।
12।
ਹਾਂਜੀ,
ਲਓ ਵੀ ਦੋਸਤੋ, ਦੁੱਧ ਹੋਵੇ ਨਾ ਹੋਵੇ ਤਾਂ 13 ਕਿਲੋ ਆ, ਪਰ 12 ਕਿਲੋ ਤੇ ਬਿਲਕੁਲ ਵੀਰਾਂ ਦਾ ਵੀ ਆਪਾਂ ਗਰੰਟੀ ਦਵਾਂਗੇ, ਚਾਹੇ ਕੋਈ ਭਰਾ ਕੰਡੇ ਤੇ ਚਾੜ ਲੇ, ਠੀਕ ਆ। ਤੇ ਬਾਕੀ ਗਾਂ ਜਿੱਦਾਂ ਗਾਂ ਮੰਨ ਲਏ ਕੋਈ ਭਰਾ, ਅਦਰਵਾਈਜ਼ ਤੁਸੀਂ ਮੱਝ ਮੰਨ ਕੇ ਵੀ ਸੌਦਾ ਕਰ ਲਓ, ਠੀਕ ਆ ਜੀ। ਗਾਂ ਮੱਝ ਇਹਦੇ ਵਿੱਚ ਕੋਈ ਫਰਕ ਨਹੀਂ, ਕਿਉਂਕਿ ਦੁੱਧ ਵੀਰਾਂ ਦਾ ਵੀ ਚੰਗਾ ਚਿੱਟਾ, ਚੰਗੀ ਫੈਟ ਵਾਲਾ ਦੁੱਧ ਆ, ਠੀਕ ਆ। ਆਹ ਦੇਖੋ ਤੇ ਗੋਪੀ ਵੀਰੇ, ਬਾਕੀ ਚਵਾ ਅਗਲੇ ਪਿਛਲੇ ਥਣਾਂ ਦਾ।
ਜਵਾਬ ਵੀਰ ਜੀ ਬਹੁਤ ਓਕੇ ਆ ਜੀ।
ਠੀਕ ਆ,
ਹਾਂ, ਪੋਲੀ ਆ, ਕੋਈ ਭੂਰ ਛਟਾ ਨਹੀਂ।
ਠੀਕ ਆ ਜੀ।
ਹਾਂਜੀ, ਚੌਂ ਤਾਂ 2 ਮਿੰਟ ਵੀ ਨਹੀਂ ਲੱਗਦੇ ਤੇ।
ਲਓ ਦੋਸਤੋ, ਕਿਸੇ ਰਕਮ ਦਾ ਕੋਈ, ਠੀਕ ਆ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ।
ਹਾਂਜੀ,
ਮਗਰ ਬੱਚਾ ਇਹਦੇ ਕਰਮ ਵਾਲੀ ਦੇ। ਸੋ 12-13 ਕਿਲੋ ਦੁੱਧ ਆ, 12 ਕਿਲੋ ਨੈਟ ਕੋਈ ਭਰਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਸੋ ਰੰਗ ਜਿਹੜਾ ਇਹਦਾ ਵਾਈਟ ਕਰੀਮ ਜਿਹਾ ਰੰਗ ਆ, ਇੱਕ ਰੰਗ ਆ, ਠੀਕ ਆ ਜੀ। ਕੋਈ ਕਿਸੇ ਤਰ੍ਹਾਂ ਦਾ ਕੋਈ ਡੋਟ ਸਪੋਟ ਨਹੀਂ ਹੈਗਾ ਪਿੰਡੇ ਦੇ ਉੱਪਰ, ਇੱਕ ਰੰਗ ਆ, ਕਰੀਮ ਕਲਰ ਹੈਗਾ ਦੋਸਤੋ, ਕਰੀਮ ਵਾਈਟ। 12-13 ਕਿਲੋ ਦੁੱਧ। ਸੂਆ ਕੋਈ ਵੀਰ ਦੂਜਾ ਮੰਨ ਲੈ, ਠੀਕ ਆ ਜੀ। ਅੱਗੇ ਕਿਸੇ ਭਰਾ ਦੀ ਆਪਣੀ ਸਮਝ ਆ। ਬਾਕੀ ਹੈ ਠੰਡੀ ਧੀਰੀ ਆ, ਨਾਰਮਲ ਕਈ ਵਾਰ ਵੇਖ ਸਕਦੇ ਝੁੰਗੀ ਆ ਸਿੰਘੋ, ਠੀਕ ਆ ਜੀ, ਠੀਕ ਆ। ਇਹ ਗੁਰਪ੍ਰੀਤ ਕਿੰਨੇ ਦੀ ਹੋਊਗੀ ਵੀਰ?
ਇਹ ਵੀਰ ਜੀ ਮੁੱਲ 38,000 ਰੁਪਈਏ ਦਾ ਤੇ 35,000 ਦੀ ਦੇ ਦਾਂਗੇ।
ਹਾਂ, 35,000 ਦੀ।
ਹਾਂਜੀ, 35,000 ਦੀ।
ਕਸਰਾਂ ਕੁਸਰਾਂ ਕੱਢ ਕੇ ਗੱਲ ਕਰ ਦਈਏ, ਕਰ ਦਿਓ ਮੌਕੇ ਤੇ, ਕਰ ਦਿਓ।
ਮੈਂ ਕਰ ਦਾਂਗੇ ਥੋੜਾ ਬਹੁਤਾ ਮਾਨ ਤਾਂ ਕੋਈ ਹਜ਼ਾਰ ਖੰਡ ਦਾ ਕਰ ਦਾਂਗੇ, 1500 ਲੈਸ ਕਰ ਦਾਂਗੇ, 33.5 ਦੀ ਹੋ ਜੀ, 33 ਦੀ।
ਲਓ ਜੀ, 33.5 ਦੀ।
ਹਾਂਜੀ,
ਲਓ ਦੋਸਤੋ, 35,000 ਦੇ ਵਿੱਚੋਂ 1500 ਹੋਰ ਲੈਸ ਹੋ ਗਈ ਆ, 33,500 ਦੀ ਤੁਹਾਨੂੰ ਇਹ ਮਿਲ ਜੂਗੀ।
ਬਹੁਤ ਸੁਥਰੀ, ਜਿੰਨੇ ਵੀਰ ਭਰਾ ਨੇ ਘਰੇ ਚੋਣੀ ਨਾ ਮੰਨ ਲਓ ਦੁੱਧ ਪੀਣ ਨੂੰ, ਬਹੁਤ ਚੰਗੀ।
ਆਹ ਬਿਲਕੁਲ ਬਿਲਕੁਲ।
ਹਾਂਜੀ,
ਤੇ ਉਹ ਜਿੱਦਾਂ ਕਹਿ ਨਹੀਂ ਦਿੰਦੇ, ਇੱਕ ਏਸੀ ਲੱਗਾ ਹੁੰਦਾ ਤੇ ਇੱਕ ਬੰਨੇ ਏਸੀ ਵਾਲੇ ਕੂਲਰ ਆ ਗਏ ਆ ਤੇ ਫੀਲਿੰਗ ਆਉਂਦੀ ਆ ਵੀ ਇਹ ਏਸੀ ਆ, ਤੇ ਇਹ ਕਰਮਾਂ ਵਾਲੀ ਫੀਲਿੰਗ ਆਊ ਵੀ ਇਹ ਮੱਝ ਹੀ ਆ।
ਹਾਂਜੀ ਹਾਂਜੀ ਹਾਂਜੀ, ਏਸੀ ਆ ਜੀ। ਹਾਂਜੀ, ਮਾਜੀ ਮਾਜੀ।
ਲਓ ਵੀ ਵਧੀਆ ਹੋ ਗਿਆ, ਚੰਗੀ ਗੱਲ ਆ, ਬਿਲਕੁਲ ਜਾਇਜ਼ ਤੇ ਛੋਟੇ ਭਾਅ ਪੜਤੇ ਦੇ ਵਿੱਚ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਇੱਕ ਗੁਰਪ੍ਰੀਤ ਆਪਣੇ ਕੋਲ ਜਿਹੜੀ ਲਾਸਟ ਵਿੱਚ ਇਹ ਗੱਭਣ ਆ ਗਈ ਆ।
ਨਹੀਂ, ਇਹ ਵੀਰ ਜੀ ਸੂਈ ਆ ਕੋਈ 25-26 ਦਿਨਾਂ ਦੀ, ਮਹੀਨੇ ਦੇ ਅੰਦਰ ਅੰਦਰ ਲਾ ਕੇ ਚੱਲੋ।
ਓਕੇ, ਅੱਛਾ ਜੀ,
ਇਹਦਾ ਵੱਛਾ ਹੀ ਵੱਛਾ ਪਰਸੋਂ ਮਰ ਗਿਆ ਇਹਦਾ।
ਬੱਚਾ ਮਰ ਗਿਆ।
ਹਾਂ, ਬੱਚਾ ਮਰ ਗਿਆ ਪਰਸੋਂ ਇਹਦਾ।
ਅੱਛਾ,
ਹਾਂਜੀ, ਦੁੱਧ ਇਹ ਥੱਲੇ ਹੈਗਾ ਸੀ ਉਤਰਾ 12 ਕਿੱਲੋ।
ਹਾਂ,
ਇਹਦੇ ਨਾਲ ਥੋੜਾ ਜਿਹਾ ਸਾੜਾ ਥਣਾ ਤੇ ਫਿੰਸੀਆਂ ਨਿਕਲ ਆਈਆਂ, ਟੀਕੇ ਲਵਾਏ 2 ਦਿਨ ਤੇ ਉਹਦਾ ਕਰਕੇ 9-10 ਦੇ ਲਾਗੇ ਬੰਨੇ ਹੋਣੇ ਆ ਉਹ।
ਗਰਮ ਗੁਰਮ ਟੀਕੇ ਲੱਗਣ ਕਰਕੇ।
ਹਾਂਜੀ, ਉਹ ਸੋਖਤੇ ਦੇ ਲਾਉਂਦੇ ਨਾ ਜਿਹੜੇ, ਤੇ ਉਹ ਜਿਵੇਂ ਸਾੜਾ ਜਿਹਾ ਨਿਕਲ ਆਉਂਦਾ, ਉਹਦਾ ਕਰਕੇ ਦੁੱਧ 2 ਕਿੱਲੋ ਘਟੀ, ਉਤਰਾ ਦੁੱਧ 12 ਕਿੱਲੋ।
ਹਾਂਜੀ ਹਾਂਜੀ, ਐਂਟੀਬਾਇਓਟਿਕ ਲੱਗੇ ਟੀਕੇ ਟੂਕੇ।
ਹਾਂਜੀ ਹਾਂਜੀ, ਹੁਣ ਵੀ 9 ਕਿੱਲੋ ਦੁੱਧ ਜਿਹੜਾ ਵਾ ਗਰੰਟੀ ਵਾਲਾ ਹੋਊ।
25-26 ਕੁ ਦਿਨਾਂ ਦਾ ਸੂਆ।
ਹਾਂਜੀ, ਮਹੀਨੇ ਦੇ ਅੰਦਰ ਲਾ ਕੇ ਚੱਲੋ, ਦੋ ਘੱਟ ਹੀ ਹੋਣਗੇ, ਵੱਧ ਨਹੀਂ ਹੁੰਦੇ।
ਪਹਿਲਣ ਕਿ ਦੂਜੇ ਨੇ?
ਨਹੀਂ, ਪਹਿਲਾਂ
ਲਓ ਵੀ ਪਹਿਲਣ ਦੋਸਤੋ ਵੈੜ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ।
ਬਾਕੀ ਠੰਡੀ ਧੀਰੀ ਬਹੁਤ ਹੈ। ਹਾਂਜੀ,
ਤੇ ਥੋੜਾ ਵੀਰਾਂ ਦਾ ਵੀ ਟੀਕੇ ਟੂਕੇ ਜੇ ਲਵਾਏ ਸੀਗੇ, ਠੀਕ ਆ ਜੀ, ਵੈਟਰਨਰੀ ਡਾਕਟਰ ਸਾਹਿਬ ਤੋਂ, ਉਹਦੇ ਕਰਕੇ ਮਾੜਾ ਜਿਹਾ ਕਿਤੇ ਨਾ ਕਿਤੇ ਸਾੜਾ ਜਿਹਾ ਵੱਜਾ ਤੇ ਕਿਤੇ ਨਾ ਕਿਤੇ ਕੋਈ ਐਂਟੀਬਾਇਓਟਿਕ ਟੀਕੇ ਟੂਕੇ ਲੱਗੇ, ਉਹਦੇ ਕਰਕੇ ਕਿਤੇ ਨਾ ਕਿਤੇ ਬਾਹਰ ਤੁਸੀਂ ਵੇਖੋਗੇ ਮਾੜਾ ਮਾੜਾ ਕਿਤੇ ਥਣਾ ਤੇ ਜ਼ਖਮ ਸੀਗੇ ਵੈਸੇ ਚਵਾਈ ਚੁਈ ਤਾਂ ਹਾਂ ਹਾਂ ਪਿਲਕਰੇ ਜੇ।
ਉਹ ਸਾੜਾ ਜਿਹਾ ਥਣਾ ਦੇ ਨਾ, ਨਹੀਂ ਸਾੜਾ ਲਾਲ ਜੀ ਜਿਵੇਂ ਨਿਕਲਣੀ ਉਹਦੇ ਟਿਮਕਣੇ ਜਦੋਂ ਔਲ ਕਰਦੀ ਸੀ ਮਾੜੀ ਜੀ ਤੇ ਹਾਂਜੀ ਹਾਂਜੀ,
ਠੀਕ ਹੈ ਜੀ, ਹੁਣ ਠੀਕ ਹੈ ਵੈਸੇ।
ਓਕੇ ਓਕੇ, ਹੁਣ ਤੇ
ਮੈਂ ਵੰਗਾ ਵੁੰਗਾ ਚਵਾਈ ਟਾਈਮ ਪਾ ਲੈਂਦੇ ਮਾੜਾ ਮੋਟਾ।
ਜਿਸ ਤਰ੍ਹਾਂ ਮਰਜ਼ੀ ਭਾਵੇਂ ਉਤਰਾ ਚਲੋ, ਭਾਵੇਂ ਵੰਗਾ ਪਾ ਲਓ।
ਠੀਕ ਹੈ ਜੀ, ਲਓ ਵੀ ਠੀਕ ਹੈ।
ਹਾਂਜੀ,
ਸੋ ਇਹ ਦੋਸਤੋ ਡਿਟੇਲ ਆ ਇਸ ਵੈੜ ਦੀ, ਬਾਕੀ ਜੋ ਵੀ ਪੂਰੀ ਗੱਲਬਾਤ ਆ ਤੁਹਾਨੂੰ ਦੱਸ ਹੀ ਦਿੱਤੀ ਹੈ ਵੀਡੀਓ ਦੇ ਵਿੱਚ। ਤੇ ਬਿਨ ਬੱਚੇ ਤੋਂ ਆ, ਠੀਕ ਆ ਜੀ। ਬੱਚਾ ਇਹਦਾ ਐਕਸਪਾਇਰ ਹੋ ਗਿਆ ਸੀਗਾ, ਹੈ ਮਗਰ ਬੱਚਾ ਸੀਗਾ, ਮੇਲ ਸੀਗਾ, ਉਹ ਮਰ ਗਿਆ ਸੀਗਾ, ਠੀਕ ਹੈ ਜੀ। ਹੁਣ ਇਹ ਬਿਨ ਬੱਚੇ ਤੋਂ ਆ ਤੇ ਸੂਆ ਇਹ ਪਹਿਲਣ ਹੀ ਵੱਛੀ ਸੂਈ ਆ ਤੇ 9 ਕਿੱਲੋ ਦੇ ਬਿਲਕੁਲ ਤਕਰੀਬਨ 9 ਕਿੱਲੋ ਇਹਦੇ ਥੱਲੇ ਦੁੱਧ ਆ ਇਸ ਵਕਤ। ਸੋ ਚਾਰੇ ਥਣ ਇੱਕ ਪਿੱਛੇ ਥੋੜੇ ਜਿਹੇ ਦੋਸਤੋ ਕਈ ਵਾਰਾਂ ਦੇ ਆਪਾਂ ਦੇਖਦੇ ਆ ਬੱਚੇ ਜੇ ਲੱਗੇ ਹੁੰਦੇ ਆ ਤੇ ਉਹ ਤੁਸੀਂ ਵੇਖੋਗੇ ਪਿੱਛੇ ਫੋਟਾਂ ਜੀਆਂ ਆ ਦੋ, ਠੀਕ ਆ, ਆਪਾਂ ਵਿੱਚ ਜ਼ਿਕਰ ਕਰ ਦਿੰਦੇ ਆ, ਬਾਅਦ 'ਚ ਇੱਥੇ ਆਣ ਕੇ ਵੀਰ ਆਖਣ ਵੀ ਪਿੱਛੇ ਦੋ ਬੱਚੇ ਸ਼ਾਇਦ ਦੱਸੇ ਨਹੀਂਗੇ। ਚਾਰ ਥਣ ਆ ਵੈਸੇ ਚੁਵਾਈ ਵਾਲੇ, ਉਹ ਬੱਚੀਆਂ ਜੀਆਂ ਲੱਗੀਆਂ ਛੋਟੀਆਂ ਦੋ ਮਗਰ।
ਉਹਨਾਂ ਚ ਨਹੀਂ ਕੋਈ ਵੀ ਆਉਂਦਾ।
ਹਾਂ, ਹੁਣ ਨੈਟ ਜਿਹੜਾ ਗੁਰਪ੍ਰੀਤ 9 ਕਿੱਲੋ ਦੁੱਧ।
ਹਾਂਜੀ, 9 ਕਿੱਲੋ ਪੱਕਾ ਜੀ, ਭਾਵੇਂ ਕੋਈ ਲੀਟਰ ਮਾਰ ਲੇ, ਤਸੱਲੀ ਦੋ ਡੰਗ ਚੋਲੇ, ਭਾਵੇਂ ਕੋਈ ਵੀਰ ਤਿੰਨ ਚੋਲੇ,
ਲਓ ਜੀ, ਲਓ ਜੀ, 9 ਕਿੱਲੋ ਦੁੱਧ ਜਿਹੜਾ ਕਿਸਾਨ ਵੀਰੋ ਤੁਸੀਂ ਇੱਥੇ ਆਣ ਕੇ ਚੋ ਲੈਣਾ, ਠੀਕ ਆ ਜੀ। ਸੋ 9 ਕਿੱਲੋ ਦੁੱਧ ਕਿਸੇ ਵੀਰ ਦੀ ਇੱਛਾ ਹੈ ਵੰਗਾ ਪਾ ਲਓ, ਰੱਸੀ ਪਾ ਲਓ, ਨਾ ਪਾ ਲਓ, ਠੀਕ ਆ ਜੀ।
ਕੋਈ ਚੱਕਰ ਨਹੀਂ ਵੀਰ ਜੀ, ਠੰਡੀ ਹੈ ਇਹਨਾਂ ਨੂੰ ਕੋਈ।
ਲਓ ਜੀ। ਅੱਛਾ ਗੁਰਪ੍ਰੀਤ ਕਿੰਨੇ ਦੀ ਹੁੰਦੀ ਆ? ਹਾਂ ਨਾ
ਉਹ ਤਰ੍ਹਾਂ ਦੇ ਵੀਰ ਜੀ ਭਾਵੇਂ ਵੱਛੀ ਵੇਚ ਦਿੰਦੇ ਹੁਣ ਭਾਵੇਂ 35,000 ਦੀ, ਤੇ ਹੁਣ ਬੱਚੇ ਦੀ ਤੇ ਲੇਸ ਜਿਹੜੀ ਉਹ ਲੱਗਣੀ ਹੈ ਥੋੜੀ ਬਹੁਤੀ।
ਨਾ ਉਹ ਤਾਂ ਲੱਗੂਗੀ ਹੁਣ ਫਿਰ ਥੋੜਾ ਬਹੁਤਾ ਤਾਂ ਹੋਣਾ ਹੀ ਆ।
ਹਾਂਜੀ ਹਾਂਜੀ, ਹੁਣ ਦੇ ਦਈਏ 32,000 ਦੀ।
ਬੱਤੇ ਦੀ ਹਜੇ ਵੀ ਜ਼ਿਆਦੀ ਵਾਹਵਾ ਕਰ ਦਈਏ, ਵਾਹਵਾ ਹੀ ਜਾਂਦੇ ਜਿਹਨੂੰ 30 ਤੋਂ ਥੱਲੇ ਆਉਂਦਾ ਜਿੰਨਾ ਆਉਂਦਾ ਜੀ।
ਹਾਂਜੀ, ਵਾਹਵਾ ਕਰ ਦਈਏ, ਕਿੰਨੀ ਕਰ ਦਈਏ ਦੱਸੋ ਤੁਸੀਂ? 27,000 ਦੀ ਦੇ ਦਾਂਗੇ ਜੀ।
ਲਓ ਜੀ, ਠੀਕ ਆ।
ਹਾਂਜੀ, ਛੋਟ ਛੱਪਾ ਜੀ ਵਿੱਚ। ਹਾਂਜੀ,
ਲਓ ਵੀ 27,000 ਦੀ ਕਿਸਾਨ ਵੀਰੋ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ ਜੀ।
ਦੇ ਦਾਂਗੇ, ਮਾਨ ਤਾਨ ਕਰਾਂਗੇ ਵੀਰ ਤੋਂ।
9 ਕਿੱਲੋ ਦੁੱਧ ਆ ਤੇ ਰੇਟ 27,000 ਆ, ਠੀਕ ਆ ਜੀ। ਸੋ 27,000 ਦੇ ਵਿੱਚ
ਦੁੱਧ 12-13 ਚਵਾ ਦੂ, ਹੁਣ ਵੀ ਕਰੂ 2 ਤੋਂ 3 ਦਿਨਾਂ ਨੂੰ, ਹੁਣ ਜਿੰਨਾ ਘੱਟ।
ਠੀਕ ਆ। ਅੱਛਾ ਵੀਰ ਗੁਰਪ੍ਰੀਤ, ਆਪਣੇ ਕੋਲ ਇੱਧਰ ਜਿਹੜੀਆਂ ਦੋ ਮੱਝਾਂ ਵਿਕਾਊ ਆ ਲਾਸਟ ਵਿੱਚ, ਇਹ ਵੀ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ।
ਹਾਂਜੀ ਹਾਂਜੀ। ਆ ਵੀਰ ਜੀ ਕੱਲ ਰਾਤ ਸੂਈ ਆ ਤੇ ਉਹ ਅੱਜ ਰਾਤ 10 ਵਜੇ ਸੂਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹ ਜਿਹੜੀ ਪਹਿਲੇ ਨੰਬਰ ਤੇ ਆਪਾਂ ਜਿਹੜੀ ਇਹ ਦਿਖਾ ਰਹੇ ਆ, ਇਹ ਕੱਲ ਰਾਤੀ ਸੂਈ ਆ।
ਹਾਂਜੀ ਹਾਂਜੀ ਹਾਂਜੀ। ਇਹ ਮਗਰ, ਹਾਂਜੀ, ਇਹ ਕੱਲ ਰਾਤੀ ਸੂਈ ਆ, ਮਗਰਲੇ ਥਾਂ ਦੀ ਤਿੱਲੜੇ ਆ, ਬਹਿਣੀ ਉਲਟ ਬੰਨੇ ਦੀ।
ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਉਲਟ ਬਹਿਣੀ ਵਾਲੇ ਮਗਰਲੇ ਥਣ ਦੀ ਆ, ਤਿੱਲੜ ਆ, ਠੀਕ ਆ, ਉਸ ਤਰ੍ਹਾਂ ਤਿਲ ਆ।
ਹਾਂਜੀ। ਇਹ ਵੀਰ ਜੀ 10 10 10:30 ਵਜੇ ਚੋਈਆਂ ਜੀ।
ਠੀਕ ਹੈ ਜੀ।
ਤੁਹਾਡਾ ਟਾਈਮ ਪਹਿਲਾਂ ਸਵੇਰੇ ਹੈਗਾ ਸੀ ਨਾ 9 ਵਜੇ ਦਾ, ਤੇ ਮੁੜ ਕੇ ਅਸੀਂ ਤੁਹਾਂ ਲੇਟ ਹੋ ਜਾਣਾ ਤੇ ਫਿਰ ਚੋ ਲਈਆਂ।
ਹਾਂਜੀ ਹਾਂ, 9-10 ਵਜੇ ਚਵਾਈ ਹੋਈ ਆ।
ਹਾਂਜੀ, 10 ਤੋਂ ਬਾਅਦ ਹੀ ਚਵਾਈ ਹੋਈ।
ਮਗਰ ਬੱਚਾ ਕੀ ਆ ਗਿਆ ਤੇ?
ਇਹਦੇ ਮਗਰ ਕੱਟਾ ਜੀ ਤੇ ਉਹਦੇ ਕੱਟੀ।
ਲਓ ਜੀ, ਲਓ ਦੋਸਤੋ ਇਹਦੇ ਮਗਰ ਕੱਟਾ, ਜਿਹੜੀ ਤਿੱਲੜ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਠੀਕ ਆ ਜੀ। ਸੋ ਕੱਦ ਕਾਠ ਦੀ ਵੱਡੀ ਆ ਤੇ ਨਾੜੂ ਬਿਲਕੁਲ ਬੱਚੇ ਦੇ ਨਾਲ ਤੁਸੀਂ ਆ ਦੇਖ ਰਹੇ ਜੀ, ਠੀਕ ਆ ਜੀ। ਇਹਦੇ ਮਗਰ ਕੱਟਾ ਮੇਲ ਕਾਫ ਆ। ਇਹਦੇ ਥੱਲੇ ਨੂੰ ਵੀ ਬੋਲਾ ਕਿੰਨਾ ਕੁ, ਦੋ ਡੰਗ ਹੋ ਗਈ ਚਵਾਈ? ਤਿੰਨ 5 ਲੀਟਰ ਤੇ ਚਵਾ ਚਬੂ ਦੀ ਬਾਕੀ ਤਿੰਨੇ ਥਣ ਪੂਰੇ ਵਰਦੇ ਆ।
ਬੋਲਾ ਵੀਰ ਜੀ 5 ਲੀਟਰ ਹੈਗਾ ਹੁਣ। ਹਾਂਜੀ, ਚਵਾ ਪੋਲਾ ਵਧੀਆ ਓਕੇ, ਬਾਕੀ ਪੂਰੇ ਜੀ।
ਠੀਕ ਆ। ਲਿਆ ਵੀਰ ਹਰਪ੍ਰੀਤ ਖੋਲ ਕੇ ਦਿਖਾਈਏ। ਸੋ ਕੱਦ ਕਾਠ ਦੋਸਤੋ ਢਾਂਚਾ ਢੂੰਚਾ ਵੱਡਾ ਹੈ ਇਸ ਮੱਝ ਦਾ। ਸੂਆ ਕੋਈ ਤੀਜਾ ਮੰਨ ਲਏ, ਕੋਈ ਚੌਥਾ ਮੰਨ ਲਏ, ਆਪਦੀ ਸਮਝ ਵੇਖ ਲਿਓ, ਠੀਕ ਆ। ਤੇ ਮਗਰਲੇ ਥਣ ਦੀ ਤਿਲ ਆ, ਠੀਕ ਆ ਜੀ। ਤੇ ਬਾਕੀ 5 ਕਿਲੋ ਬੌਲਾ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਤੇ ਬਾਕੀ ਤਿੰਨੇ ਥਣਾਂ ਦੀ ਚੋਣ ਚਾਣ ਚੰਗੀ ਆ, ਠੀਕ ਆ ਜੀ। ਸੋ ਜਿਹੜੀ ਇੱਕ ਥਣ ਦੇ ਵਿੱਚ ਡਿਫੈਕਟ ਹੈਗਾ, ਠੀਕ ਆ ਜੀ, ਉਹ ਤੁਹਾਨੂੰ ਦੱਸ ਹੀ ਦਿੱਤਾ। ਤੇ ਮਗਰ ਇਹਦੇ ਕੱਟਾ ਮੇਲ ਕਾਫ ਆਹ ਦੇਖੋ ਜੀ, ਠੀਕ ਆ। ਇਹਦਾ ਮੁੱਲ ਫਿਰ ਗੁਰਪ੍ਰੀਤ ਕੀ ਕਰਾਂਗੇ ਵੀਰ?
ਮੁੱਲ ਵੀਰ ਜੀ ਇਹਦਾ 58,000 ਰੁਪਈਆ।
58।
ਹਾਂਜੀ
ਹਾਂ ਨਾ ਕਿੱਥੋਂ ਤੱਕ ਹੋ ਜਾਊਗੀ ਜੀ ਇਸ ਨੂੰ ਵਾਲੀ ਗੱਲ ਕਰੀਏ?
ਵੀਰ ਜੀ 55 ਹੀ ਦੇ ਦਾਂਗੇ, ਉਹਦੇ ਵਿੱਚ ਮਾਨਤਾਨ ਹੋ ਜੂ।
55 ਚੋਂ।
ਹਾਂਜੀ, 1000 ਹੋਰ ਛੱਡ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ 55,000 ਦੀ ਇਹ ਜਿਹੜੀ ਹਾਂ ਨਾ ਹੋ ਜਾਊਗੀ। ਸੋ ਵਿੱਚੋਂ ਵੀ ਇਹਨਾਂ ਦਾ ਵੀ ਹੋਰ ਥੋੜਾ ਬਹੁਤਾ ਮਾਨ ਤਾਨ ਹਜ਼ਾਰ ਖੰਡ ਦਾ ਕਰ ਦਿਆਂਗੇ, ਠੀਕ ਹੈ ਜੀ। ਤੇ ਪੂਰੇ ਚੰਗੇ ਖੁੱਲੇ ਢਾਂਚੇ ਦੀ ਆ, ਵੱਡਾ।
ਬਣਦੀ ਵੀਰ ਜੀ ਬਹੁਤ ਚੰਗੀ ਹੈ, ਤੁਹਾਨੂੰ ਲੇਟ ਚੋਈ ਕਰਕੇ, ਨਹੀਂ ਤੇ ਬਹੁਤ ਪਿੱਛੇ ਨੂੰ ਆਉਂਦੀ।
ਹਾਂ ਬਿਲਕੁਲ ਬਿਲਕੁਲ, ਠੀਕ ਆ ਜੀ। ਹੈ ਭਾਰੀ ਆ, ਵਜਨ ਲੋਡ ਪੂਰਾ। ਤੇ ਥੋੜੀ ਲਾਗਿਓਂ ਆਪਾਂ ਦਿਖਾ ਦਿੰਨੇ ਆ। ਇੱਧਰਲਾ ਜਿਹੜਾ ਦੋਸਤੋ ਬਹਿਣੀ ਵਾਲੀ ਸਾਈਡ ਆ, ਅਗਲੇ ਪਿਛਲੇ ਥਣ ਬਿਲਕੁਲ ਵਧੀਆ ਨੇ। ਉਲਟ ਬਹਿਣੀ ਲੱਗਦਾ ਥਣ ਉਹ ਵੀ ਬਿਲਕੁਲ ਪੂਰਾ ਵਰਦਾ ਚੱਲਦਾ।
ਚਵਾ ਬਹੁਤ ਵਧੀਆ।
ਤੇ ਮਗਰਲਾ ਥਣ ਜਿਹੜਾ ਦੋਸਤੋ ਉਲਟ ਬਹਿਣੀ ਵਾਲਾ ਉਹ ਜਿਹੜਾ ਤਿਲ ਆ, ਠੀਕ ਆ ਜੀ। ਉਹ ਤਿੱਲੜ ਮੰਨ ਕੇ ਕੋਈ ਭਰਾ ਸੌਦਾ ਕਰ ਲੇ ਤੇ ਬਿਲਕੁਲ ਵਾਜਬ ਜਾਇਜ਼ ਰੇਟ, ਤਾਜੀ ਸੱਜਰ ਸੂਈ ਆ, ਠੀਕ ਆ। ਇੱਧਰ ਆ ਜਾਈਏ ਵੀਰ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੈਂ ਖੜੀ ਆ,
ਹਾਂਜੀ, ਇਹ ਵੀਰ ਜੀ ਤੀਜਾ ਸੂਆ ਸੂਈ ਆ।
ਤੀਜਾ ਸੂਆ।
ਹਾਂਜੀ, ਇਹ ਰਾਤ 10 ਵਜੇ ਸੂਈ ਜਾਣੀ।
ਠੀਕ ਹੈ ਜੀ,
ਹਾਂਜੀ, ਤੇ 2:30 ਵਜੇ ਨੇ ਜੇਰ ਸੁੱਟਤੀ ਸੀ।
ਠੀਕ ਹੈ ਜੀ।
ਹਾਂਜੀ
ਰਾਤ 10 ਵਜੇ ਸੂਈ ਹੈ ਤੇ ਮਾਰਨਿੰਗ ਸਵੇਰ 2 ਵਜੇ ਜੇਰ ਪੈ ਗਈ ਹੈ।
ਹਾਂਜੀ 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 ਹਾਂਜੀ, 2 ਵਜੇ ਜੇਰ ਇਹਦੇ ਮੈਂ ਕੱਟੀ ਆ ਗਈ।
ਇਹਦੇ ਮਗਰ ਕੀ ਆ ਗਿਆ? ਕੱਟੀ ਆ।
ਹਾਂਜੀ,
ਤੇ ਚੰਗੀ ਚੋਣ ਚੋਣ ਵੀਰ।
ਚੋਣ ਬਹੁਤ ਚੰਗੀ ਨਿਕਲੀ ਵੀਰ ਜੀ, ਬੋਲਾ ਚੋਇਆ 2.5-3 ਕਿਲੋ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਆ ਇੱਕੇ ਦੇ ਇੱਕੇ ਦੀ ਹੋਈ ਜੀ ਸੁਬਾਹ ਹੀ।
ਇੱਕ ਡੰਗ ਦੀ ਚਵਾਈ ਹੋਈ ਫਿਰ ਸਵੇਰ। ਠੀਕ ਹੈ। ਤਾਂ ਦੋਸਤੋ ਇੱਕ ਡੰਗ ਦੀ ਜਿਹੜੀ ਮਾਰਨਿੰਗ ਚਵਾਈ ਹੋਈ ਹੈ ਤੇ ਰਾਤ ਹੀ ਸੂਈ ਆ। ਰਾਤ ਕੋਈ 10 ਵਜੇ ਦੀ ਸੂਈ ਆ ਤੇ ਸੂਆ ਕੋਈ ਹੋਊਗਾ ਤੀਜਾ ਕਿ ਮੰਨ ਲੈ ਕੋਈ
ਤੀਜਾ ਵੀਰ ਜੀ, ਥੋੜ੍ਹਾ ਠੱਪੀ ਜੀ ਆ ਮਾਝੋਂ ਸੂ ਕੇ। ਹਾਂਜੀ ਹਾਂਜੀ ਹਾਂਜੀ।
ਸੂ ਸਵਾ ਚ ਆਈ ਆ। ਲਓ ਜੀ ਮਗਰ ਇਹਦੇ ਕੱਟੀ ਆ, ਠੀਕ ਆ ਜੀ। ਫੀਮੇਲ ਕਾਫ ਨੂੰ ਜਨਮ ਦਿੱਤਾ ਤੇ ਕੋਈ 2-2.5 ਕਿਲੋ ਬੋਲਾ ਇੱਕ ਟਾਈਮ ਦਾ ਜਿਹੜਾ ਦੋਸਤੋ ਮਾਰਨਿੰਗ ਵੀਰ ਨੇ ਚੋਇਆ।
ਤੇ ਬਾਕੀ ਤੁਹਾਡੇ ਸਾਹਮਣੇ, ਠੀਕ ਆ ਜੀ। ਇੱਕ ਵਾਰੀ ਸੂਸ ਪਸ਼ੂ ਆਇਆ, ਥੋੜਾ ਨਵਾਇਆ ਧਵਾਇਆ ਨਹੀਂਗਾ ਕਿਉਂਕਿ ਰਾਤ ਲੇਟ ਸੂਈ ਹੈ ਤੇ ਮਾਰਨਿੰਗ ਜਿਹੜੀ ਆ ਕੋਈ 2 ਵਜੇ, 1:30 2 ਵਜੇ ਸਵੇਰ ਜੇਰ ਜੂਰ ਪ੍ਰੋਪਰ ਪਾਤੀ ਸੀਗੀ ਇਹਨੇ। ਉਧਰਲੇ ਪਾਸੇ ਦੋਸਤੋ ਪੂਰੇ ਸਾਫ਼ ਆ ਪਸ਼ੂ ਤੇ ਚੋਣ ਚਾਣ ਦੀ ਵੀ ਚੰਗੀ ਹੈ ਚਾਰੇ ਥਣਾਂ ਦੀ, ਕੋਈ 2 2.5 2.5 ਕਿਲੋ ਮਾਰਨਿੰਗ ਅੱਜ ਜਿਹੜਾ ਬੋਲਾ ਚੋਇਆ ਇਹਦੇ ਥੱਲਿਓ। ਅੱਜ ਸ਼ਾਮ ਨੂੰ ਜਿਹੜੀ ਆ ਦੂਜੇ ਡੰਗ ਦੀ ਚਵਾਈ ਹੋ ਜਾਊਗੀ, ਠੀਕ ਆ। ਤੇ ਮਗਰ ਕੱਟੀ ਬਿਲਕੁਲ ਗਿੱਲੇ ਨਾੜੂ ਤੇ ਬੱਚਾ, ਉਹ ਤੁਹਾਨੂੰ ਬੱਚਾ ਵੀ ਆਪਾਂ ਦਿਖਾ ਦਿੰਦੇ ਹਾਂ ਇੱਕ ਵਾਰੀ, ਠੀਕ ਆ। ਤੇ ਮਾੜਾ ਗੁਰਪ੍ਰੀਤ ਇਹਨੂੰ ਹਿੱਕਿਆ ਜੇ ਮੈਂ ਇਹਨੂੰ। ਲਓ ਜੀ, ਆਹ ਦੇਖੋ ਜੀ, ਇਹ ਕੱਟੀ ਆ ਮਗਰ, ਠੀਕ ਆ। ਠੀਕ ਆ। ਅੱਛਾ ਗੁਰਪ੍ਰੀਤ, ਇਹਦਾ ਫਿਰ ਲੈਣ ਦੇਣ ਕੀ ਰਹੂਗਾ ਫਿਰ ਇਸ ਮੈਂਹ ਦਾ?
ਇਹਦਾ ਲੈਣ ਦੇਣ ਵੀਰ ਜੀ 65,000 ਰੁਪਈਆ ਤੇ 62,000 ਦੀ ਹਾਂ ਨਾ ਹੋ ਜੂਗੀ।
ਹਾਂਜੀ, 62,000 ਦੀ।
ਹਾਂਜੀ
ਲਓ ਦੋਸਤੋ, 62,000 ਦੀ ਇਹ ਤੁਹਾਨੂੰ ਮਿਲ ਜੂਗੀ। ਡਿਮਾਂਡ 65,000 ਆ, ਲੈ ਦੇ ਜਿਹੜਾ 62,000 ਲਾਸਟ।
ਹਾਂਜੀ, 100 ਖੰਡ ਜਿਹੜੀ ਛੋਟ ਛਾੜ ਹੋ ਜੂਗੀ।
ਔਰ ਜ਼ਰੂਰ ਉਹ ਆਪਾਂ ਮੌਕੇ ਤੇ ਕਰ ਦਿਓ ਜੀ।
ਹਾਂ, ਮੌਕੇ ਤੇ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ
ਸੋ ਇਹ ਦੋਨੋਂ ਐਨੀਮਲ ਜਿਹੜੇ ਦੋਸਤੋ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਬਾਕੀ 6 ਨਗ ਤੁਸੀਂ ਜਿਹੜੀਆਂ ਵਹਿੜਾਂ ਦੇਖ ਲਈਆਂ ਨੇ, ਇਹ ਦੋ ਜਿਹੜੇ ਪਸ਼ੂ ਸੀਗੇ ਆਪਾਂ ਤੁਹਾਨੂੰ ਦਿਖਾਤੇ ਆ। ਇਹ ਮੱਝਾਂ ਤੁਹਾਨੂੰ ਲਾਸਟ ਵਿੱਚ, ਇਹ ਵੀ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਤੇ ਨੰਬਰ ਦੋਸਤੋ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ ਵੀਰ ਗੁਰਪ੍ਰੀਤ ਉਹਨਾਂ ਦੇ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਇਹ ਜਿਹੜੇ ਆ 8 ਪਸ਼ੂ ਜਿਹੜੇ ਤੁਹਾਨੂੰ ਦਿਖਾਏ ਆ ਅੱਜ ਵਿਕਰੀ ਦੇ ਲਈ ਅਵੇਲੇਬਲ ਨੇ। ਇੱਥੇ ਆਣ ਕੇ ਆਪਣੀ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਹੈ। ਲੈ ਵੀ ਵੀਰ ਗੁਰਪ੍ਰੀਤ, ਇੱਕ ਨੰਬਰ ਕਰ ਦਿਓ ਸ਼ੇਅਰ ਆਪਣੇ।
ਹਾਂਜੀ, ਨੰਬਰ 95925 76010।
ਹਾਂਜੀ, ਠੀਕ ਹੈ ਜੀ।
ਇਹ ਤੂੰ ਹੀ ਦੇ ਦੇ ਵੀਰ।
ਇੱਕ ਦੂਸਰਾ।
ਉਹ ਵੀ ਬੋਲ ਦਿਓ।
86273 30539।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
86273 30539।
ਠੀਕ ਹੈ ਜੀ। ਤਾਂ ਦੋਸਤੋ ਦੋਨੋਂ ਨੰਬਰ ਆਪਾਂ ਸਕਰੀਨ ਦੇ ਬਿਲਕੁਲ ਉੱਤੇ ਚੱਲਦੇ ਕਰ ਦਿਆਂਗੇ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।